ਜੋ Sanjeev Arora ਜੀ ਨੇ ਕੀਤਾ ਹੈ, ਉਹ ਕਿਸੇ ਨੇ ਵੀ ਨਹੀਂ ਕੀਤਾ। ਇੱਕ ਬੱਚੇ ਦੇ ਸੋਲਾਂ ਕਰੋੜ ਰੁਪਈਆ ਲੱਗਣਾ ਸੀਗਾ ਤੇ ਅੱਜ ਕੱਲ ਕੋਈ ਵੀ ਇਹਨਾਂ ਨੇ ਬਾਰਾਂ ਕਰੋੜ ਰੁਪਏ ਇਕੱਠਾ ਕੀਤਾ ਹੈ ਤੇ ਕਈ ਮਾਪੇ ਚਾਚੇ ਤਾਇਆਂ ਲਈ ਵੀ ਬਾਹਰ ਵੈਂਟੀਲੇਟਰ ਤੇ ਦਸ ਹਜ਼ਾਰ ਰੁਪਏ ਰੋਜ਼ ਦਾ ਹੁੰਦਾ ਹੈ, ਉਹ ਵੀ ਲਾਉਣ ਬਾਰੇ ਸੋਚਦੇ ਨੇ। ਬਾਰਾਂ ਕਰੋੜ ਰੁਪਏ ਇਕੱਠਾ ਕੀਤਾ ਹੈ, ਚਾਰ ਕਰੋੜ ਕੰਪਨੀ ਨੇ ਮਤਲਬ ਕਿ ਉਹਨਾਂ ਨੂੰ ਛੱਡ ਦਿੱਤਾ ਕਿ ਤੁਸੀਂ ਸੇਵਾ ਕਰ ਰਹੇ ਹੋ, ਅਸੀਂ ਆਪਣੇ ਵੱਲੋਂ ਤੁਹਾਨੂੰ ਇਹ ਟੀਕਾ ਬਾਰਾਂ ਕਰੋੜ ਦਾ ਦੇਵਾਂਗੇ। ਅੱਜ ਨਹੀਂ, ਇਹ ਮਜ਼ਾਕ ਗੱਲ ਨਹੀਂ ਹੈਗੀ। ਤੁਸੀਂ ਉਹ ਬੱਚੇ ਨੂੰ ਜਾ ਕੇ ਘਰ 'ਚ ਮਿਲ ਸਕਦੇ ਹੋ, ਉਹ ਹੱਸ ਖੇਲ ਰਿਹਾ ਹੈ। ਤੇ ਬਾਰਾਂ ਕਰੋੜ ਰੁਪਏ ਜੇ ਇੱਕ ਆਮ ਬੰਦੇ ਲਈ ਉਹ ਖਰਚ ਸਕਦੇ ਨੇ ਤੇ ਲੁਧਿਆਣੇ ਲਈ ਉਹ ਕਿੱਡਾ ਵਧੀਆ ਕਰਨਗੇ।
ਸੋ Sanjeev Arora ਜੀ ਜਿਹੜੇ ਹੁਣ ਜਿੱਤ ਚੁੱਕੇ ਨੇ, ਐਲਾਨ ਹੋ ਚੁੱਕਾ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕਿਵੇਂ ਦੇਖਦੇ ਹੋ ਅੱਜ ਦੀ ਜਿੱਤ ਨੂੰ?
ਬਹੁਤ ਵਧੀਆ ਆਇਆ ਜੀ। Sanjeev Arora ਜੀ ਨੇ ਜੋ ਕੀਤਾ ਹੈ, ਉਹ ਦੇਖੋ ਅੱਜ ਤੱਕ ਬੜੇ ਐਮਐਲਏ ਆਏ ਨੇ, ਇਹਨਾਂ ਨੇ ਲੋਕਾਂ ਦੇ ਘਰ ਜਦੋਂ ਜ- ਮਿਲਣ ਜਾਂਦੇ ਸੀ, ਉੱਥੇ ਵੀ ਬਹਿ ਕੇ ਲੋਕਾਂ ਦੇ ਕੰਮ ਕਰਾਏ ਨੇ। ਇਹ ਸਾਰੀਆਂ ਸਰਕਾਰਾਂ ਨੂੰ ਇਹ ਸੋਚਣਾ ਚਾਹੀਦਾ ਹੈ ਕਿ ਜਿਹੜਾ ਕੰਮ ਕਰੇਗਾ ਉਹਨੂੰ ਵੋਟ ਪੈਣੀ ਹੈ, ਨਹੀਂ ਤੇ ਵੋਟ ਨਹੀਂ ਪੈਣੀ। ਵੋਟਰ ਸਮਝਦਾਰ ਹੋ ਚੁੱਕਾ ਹੈ। ਇਹ ਨਹੀਂ ਕਿ ਕੋਈ ਪੈਸੇ ਦੇ ਕੇ ਜਾਂ ਕੋਈ ਚੀਜ਼ਾਂ ਦੇ ਕੇ ਵੋਟ ਪੈਂਦੀ ਸੀ ਪਹਿਲਾਂ, ਹੁਣ ਲੋਕ ਸਮਝਦਾਰ ਹੋ ਗਏ। ਲੋਕਾਂ ਨੂੰ ਇਹ ਵੀ ਸਮਝ ਆਈ ਹੈ ਕਿ ਜਿਹੜੀ ਸਰਕਾਰ ਹੈ, ਵੋਟ ਉਹਨੂੰ ਪਾਵਾਂਗੇ ਤਾਂਹੀਓ ਜਿੱਤਾਂਗੇ। ਜੋ Sanjeev Arora ਜੀ ਨੇ ਕੀਤਾ ਹੈ, ਉਹ ਕਿਸੇ ਨੇ ਵੀ ਨਹੀਂ ਕੀਤਾ। ਇੱਕ ਬੱਚੇ ਦੇ ਸੋਲਾਂ ਕਰੋੜ ਰੁਪਈਆ ਲੱਗਣਾ ਸੀਗਾ ਤੇ ਅੱਜ ਕੱਲ ਕੋਈ ਵੀ ਇਹਨਾਂ ਨੇ ਬਾਰਾਂ ਕਰੋੜ ਰੁਪਏ ਇਕੱਠਾ ਕੀਤਾ ਹੈ ਤੇ ਕਈ ਮਾਪੇ ਚਾਚੇ ਤਾਇਆਂ ਲਈ ਵੀ ਬਾਹਰ ਵੈਂਟੀਲੇਟਰ ਤੇ ਦਸ ਹਜ਼ਾਰ ਰੁਪਏ ਰੋਜ਼ ਦਾ ਹੁੰਦਾ ਹੈ, ਉਹ ਵੀ ਲਾਉਣ ਬਾਰੇ ਸੋਚਦੇ ਨੇ। ਬਾਰਾਂ ਕਰੋੜ ਰੁਪਏ ਇਕੱਠਾ ਕੀਤਾ ਹੈ, ਚਾਰ ਕਰੋੜ ਕੰਪਨੀ ਨੇ ਮਤਲਬ ਕਿ ਉਹਨਾਂ ਨੂੰ ਛੱਡ ਦਿੱਤਾ ਕਿ ਤੁਸੀਂ ਸੇਵਾ ਕਰ ਰਹੇ ਹੋ, ਅਸੀਂ ਆਪਣੇ ਵੱਲੋਂ ਤੁਹਾਨੂੰ ਇਹ ਟੀਕਾ ਬਾਰਾਂ ਕਰੋੜ ਦਾ ਦੇਵਾਂਗੇ। ਅੱਜ ਨਹੀਂ, ਇਹ ਮਜ਼ਾਕ ਗੱਲ ਨਹੀਂ ਹੈਗੀ। ਤੁਸੀਂ ਉਹ ਬੱਚੇ ਨੂੰ ਜਾ ਕੇ ਘਰ 'ਚ ਮਿਲ ਸਕਦੇ ਹੋ, ਉਹ ਹੱਸ ਖੇਲ ਰਿਹਾ ਹੈ। ਤੇ ਬਾਰਾਂ ਕਰੋੜ ਰੁਪਏ ਜੇ ਇੱਕ ਆਮ ਬੰਦੇ ਲਈ ਉਹ ਖਰਚ ਸਕਦੇ ਨੇ ਤੇ ਲੁਧਿਆਣੇ ਲਈ ਉਹ ਕਿੱਡਾ ਵਧੀਆ ਕਰਨਗੇ। ਉਹਨਾਂ ਨੇ
ਕਿਹੜੇ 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 ਕੰਮ ਲੱਗਦਾ ਵੀ ਹੋਰ ਪੈਂਡਿੰਗ ਨੇ ਜਿਹੜੇ ਤੁਹਾਨੂੰ ਉਮੀਦ ਹੈ ਵੀ ਆਉਣ ਵਾਲੇ ਸਮੇਂ 'ਚ Arora ਜੀ ਪੂਰੇ ਕਰਨਗੇ?
ਕੰਮ ਕਈ ਪੈਂਡਿੰਗ ਜੇ, ਕਈ ਮੁਹੱਲੇ ਕਲੀਨਿਕ ਹਾਲੇ ਪੈਂਡਿੰਗ ਨੇ। ਮੇਰੀ ਗੱਲ ਸੁਣੋ, ਕਈ ਪੁਲਾਂ ਦਾ ਕੰਮ ਪੈਂਡਿੰਗ ਹੈ। ਜਿਵੇਂ ਆਪਾਂ ਸਾਊਥ ਸਿਟੀ ਦੇ ਪੁਲ ਤੋਂ ਥੱਲੇ ਜਾਂਦੇ ਹਾਂ, ਪਾਣੀ ਖੜਦਾ ਹੈ, ਉੱਥੇ ਛੱਤ ਪੈਣ ਵਾਲੀ, ਉਹ ਪੈਂਡਿੰਗ ਨੇ। ਕੰਮ ਬਹੁਤ ਪੈਂਡਿੰਗ ਹੈਗੇ ਨੇ, ਕੰਮਾਂ ਦੀ ਗਿਣਤੀ ਨਹੀਂ ਕੀਤੀ ਜਾ ਸਕਦੀ। Sanjeev Arora ਜੀ ਤੇ ਸਾਨੂੰ ਪੂਰਾ ਭਰੋਸਾ ਹੈ ਕਿ ਇਹ ਕੰਮ ਕਰਨਗੇ। ਆਮ ਆਦਮੀ ਪਾਰਟੀ ਉਹ ਪਾਰਟੀ ਹੈ ਜਿਹੜੀ ਕਿ ਆਮ ਬੰਦੇ ਦਾ ਕੰਮ ਕਰ ਰਹੀ ਹੈ। ਇਹ ਇਹਨਾਂ ਨੇ ਦਿਖਾਤਾ ਹੈ ਕਿ ਆਉਣ ਵਾਲੇ ਜਿਹੜੀ ਦੋ ਹਜ਼ਾਰ ਸਤਾਈ ਦੀ ਵੀ ਚੋਣ ਹੈ, ਆਮ ਆਦਮੀ ਪਾਰਟੀ ਦੀ ਪੱਕੀ ਜਿੱਤ ਹੋਏਗੀ। ਅਸੀਂ ਇਹੀ ਕਵਾਂਗੇ ਕਿ ਇਹ ਜਿੱਤਣ ਤੇ ਰਾਜ ਕਰਨ। ਨਾਲੇ ਦੇਖੋ, ਕੋਈ ਵੀ ਪਾਰਟੀ ਹੈ, ਇੱਕੋ ਹੀ ਬੰਦਾ ਹੈ ਜਿਹੜੀ ਸਾਰੀ ਪਾਰਟੀਆਂ ਲੜਨ ਵਾਲੇ, ਕੇਜਰੀਵਾਲ ਸਾਹਿਬ, ਭਗਵੰਤ ਮਾਨ ਤੇ ਅਮਨ ਅਰੋੜਾ ਜੀ। ਦੇਖੋ, ਅੱਜ ਤੱਕ ਕੋਈ ਹੋਰ ਅੱਗੇ ਆਇਆ ਹੈ? ਅੰਨੀਆਂ ਸਰਕਾਰਾਂ ਹੈ। ਮੈਂ ਕਿਸੇ ਪਾਰਟੀ ਦਾ ਨਾਂ ਨਹੀਂ ਲੈਂਦਾ, ਇਹੀ ਪਾਰਟੀ ਹੈ ਜਿਹੜੀ ਕੰਪੀਟੀਸ਼ਨ ਪਾਰਟੀਆਂ ਦਾ ਹੋਵੇਗਾ ਤਾਂਹੀਓ ਜਿੱਤਣਗੀਆਂ। ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਓ। ਜਿਹੜਾ ਤੁਸੀਂ ਇਹ ਜਿਤਾਇਆ Sanjeev Arora ਜੀ ਨੂੰ, ਬਹੁਤ ਵਧੀਆ ਕੰਮ ਕੀਤਾ ਹੈ। ਸਾਰੇ ਵੋਟਰਾਂ ਦਾ ਧੰਨਵਾਦ। ਮੈਂ ਪਹਿਲਾਂ ਵੀ ਸਾਰਿਆਂ ਨੂੰ ਇਹੀ ਰਿਕੁਐਸਟ ਕਰਦਾ ਸੀ ਕਿ ਇੱਕ ਇੱਕ ਵੋਟ ਪਿੱਛੇ ਦੇਖੋ ਪਾਰਟੀਆਂ ਬਦਲ ਜਾਂਦੀਆਂ, ਜਿਹੜੀ ਇੱਕ ਇੱਕ ਵੋਟ ਦਾ ਤੁਸੀਂ ਵਧੀਆ ਆਪਣਾ ਦਿਖਾਇਆ ਹੈ। ਮੈਂ Sanjeev Arora ਜੀ ਨੂੰ ਕਹਾਂਗਾ, ਜਿਨ੍ਹਾਂ ਨੇ ਤੁਹਾਨੂੰ ਵੋਟ ਦੇ ਕੇ ਜਿਤਾਇਆ ਹੈ, ਉਹਨਾਂ ਦਾ ਪੂਰਾ ਖਿਆਲ ਰੱਖੋ। ਲੁਧਿਆਣੇ ਨੂੰ ਚੰਡੀਗੜ੍ਹ ਤੋਂ ਹੀ ਵਧੀਆ ਬਣਾਉਣ, ਅਸੀਂ ਫਿਰ ਮਜ਼ਾ ਆਏਗਾ ਕਿ Sanjeev Arora ਸਾਡਾ ਭਰਾ ਜਿੱਤਿਆ ਹੈ। ਇਹ ਕੰਮ ਬਹੁਤ ਵਧੀਆ ਕਰਨਗੇ, ਸਾਨੂੰ ਭਰੋਸਾ ਵੀ ਇਹਨਾਂ ਤੇ ਕਰਨਗੇ।